ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਚੋਟੀਆਂ ਤੇ ਆ ਆਪਣੇ ਕੋਲੇ ਪਹਿਲਣ ਝੋਟੀ ਵਿਕਾਊ ਆ ਤੇ ਜਿਹਦੇ ਮਗਰ ਤੁਸੀਂ ਦੇਖ ਸਕਦੇ ਹੋ ਕੱਟਾ, ਤੇ ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ। ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਤੁਸੀਂ ਥਣਾਂ ਦੀ ਬਣਤਰ, ਚਾਰੇ ਥਣ ਇੱਕੋ ਜਿਹਾ। ਤੇ ਦੇਖ ਸਕਦੇ ਹੋ ਤੁਸੀਂ ਬਾਈਆਂ ਦੀ ਚੰਗੀ ਪਲੀ ਵੀ ਆ, ਘਰ ਦੀ ਝੋਟੀ ਆ, ਦੇਖ ਸਕਦੇ ਹੋ। ਤੇ ਬਾਈਆਂ ਤੋਂ ਆਪਾਂ ਤੋਰਾ ਚੈੱਕ ਕਰਾ ਦਿੰਦੇ ਇਹਦਾ। ਦੇਖ ਸਕਦੇ ਹੋ ਤੁਸੀਂ ਤੋਰਾ, ਚੰਗੀ ਪਲੀ ਵੀ ਆ, ਪਹਿਲਣ ਝੋਟੀ ਆ ਤੇ ਮਗਰ ਕੱਟਾ। ਦੇਖ ਸਕਦੇ ਹੋ ਥਣਾਂ ਦੀ ਬਣਤਰ। ਇੱਥੋਂ ਮੋੜ ਲਿਆ, ਕੋਈ ਨਹੀਂ ਬਾਈ। ਤੇ ਬਾਈ ਵੀਡੀਓ ਦੇ ਵਿੱਚ ਨਹੀਂ ਆਉਂਦੇ, ਕਹਿੰਦੇ ਸਾਨੂੰ ਸੰਗ ਲੱਗਦੀ ਹੈ। ਤੇ ਸਾਰੀ ਇੰਟਰੋਡਕਸ਼ਨ ਆਪਣੇ ਵੱਲੋਂ ਆ। ਤੇ ਬਾਈਆਂ ਦਾ ਆਪਾਂ ਕੰਟੈਕਟ ਨੰਬਰ ਪਾ ਦਾਂਗੇ ਇਹਦੇ ਵਿੱਚ, ਜਿਹੜੇ ਮੇਰੇ ਵੀਰ ਭਾਈ ਨੇ ਲੈਣੀ ਹੋਵੇ ਪਹਿਲਣ ਝੋਟੀ ਤਾਂ ਕੰਟੈਕਟ ਕਰ ਸਕਦਾ ਬਾਈਆਂ ਨਾਲ। ਤੇ ਮੁੱਲ ਬਾਈ ਕਹਿੰਦੇ ਆਪਾਂ ਫੋਨ ਤੇ ਹੀ ਦੱਸਾਂਗੇ ਤੇ ਉਹ ਆਪਾਂ ਨੰਬਰ ਪਾ ਦਾਂਗੇ ਵਿੱਚ। ਦੇਖ ਸਕਦੇ ਹੋ ਤੁਸੀਂ ਥਣਾਂ ਦੀ ਬਣਤਰ। ਤੇ ਤਿੰਨ ਕੁ ਦਿਨ ਹੀ ਹੋਇਆ ਸੂਈ ਨੂੰ ਮੱਝ ਨੂੰ। ਠੀਕ ਹੈ ਜੀ, ਆ ਇਹਦੇ ਮਗਰ ਕੱਟਾ। ਤੇ ਬਈ ਆਪਾਂ ਕੰਟੈਕਟ ਨੰਬਰ ਆ ਵੀਡੀਓ ਦੇ ਵਿੱਚ ਪਾ ਦਾਂਗੇ, ਸੋ ਹੋਊਗਾ, ਤੇ ਬਾਈਆਂ ਨਾਲ ਕੰਟੈਕਟ ਨੰਬਰ ਤੇ ਹੀ ਕਰ ਸਕਦੇ ਹੋ ਮੁੱਲ ਦਾ ਪਤਾ। ਦੇਖ ਸਕਦੇ ਹੋ ਤੁਸੀਂ ਥਣਾਂ ਦੀ ਬਣਤਰ। ਤੇ ਇਹਦਾ ਮੱਝ ਦਾ ਰਿਕਾਰਡ ਪਹਿਲਾਂ ਆਪਾਂ ਪੁੱਛ ਲਾਂਗੇ ਬਾਈਆਂ ਤੋਂ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਾਂਗੇ। ਬਾਈਆਂ ਤੋਂ ਪਤਾ ਕਰਨ ਤੋਂ ਪਤਾ ਲੱਗਿਆ ਕਿ ਮੱਝ ਦਾ ਰਿਕਾਰਡ, ਇਹਦੀ ਮਾਂ ਦਾ ਦੁੱਧ ਦਾ ਬਾਰਾਂ ਤੇਰਾਂ ਲੀਟਰ ਸੀ ਤੇ ਥਣ 'ਚ ਕਹਿੰਦੇ ਚਵਾਈ 'ਚ ਪੂਰੀ ਪੋਲੀ ਆ, ਝੋਟੀ ਪਹਿਲਣ ਆ। ਦੇਖ ਸਕਦੇ ਤੁਸੀਂ ਜਿਹੜੀ ਪਹਿਲਣ ਝੋਟੀ ਵਿਕਾਊ ਆ, ਉਹਨਾਂ ਬਾਈਆਂ ਦਾ ਘਰ ਹੈਗਾ ਚੋਟੀਆਂ ਤੋਂ ਫੂਲ ਸੜਕ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਖੇਤ 'ਚ ਘਰ ਆ ਬਾਈਆਂ ਦਾ। ਜਿਹੜੇ ਮੇਰੇ ਵੀਰ ਭਰਾਵਾਂ ਨੇ ਲੈਣੀ ਹੋਵੇ ਝੋਟੀ ਪਹਿਲਣ ਤਾਂ ਉਹ ਬਾਈਆਂ ਨਾਲ ਕੰਟੈਕਟ ਕਰ ਸਕਦਾ ਹੈ। ਧੰਨਵਾਦ ਜੀ।